ਨੈਸ਼ਨਲ ਹਾਈਵੇ ਤੇ ਸਥਿਤ ਗੁਰਦੁਆਰਾ ਗੋਬਿੰਦ ਦਰਬਾਰ ਤੋਂ ਗਿਆਨੀ ਰਾਮ ਸਿੰਘ ਜੀ ਨੂੰ ਪਿਛਲੇ ਦੋ ਦਹਾਕਿਆਂ ਤੋਂ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਨਿਭਾਉਂਦੇ ਹੋ ਚੁੱਕੇ ਹਨ, ਜਿਨ੍ਹਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾ ਮੁਕਤ ਹੋਣ ਤੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਗੋਲਡ ਦੀ ਰਿੰਗ ਅਤੇ ਨਗਦ ਮਾਇਆ ਦੇ ਕੇ ਅਤੇ ਸਿਰੋਪੋ ਨੋਟਾਂ ਦੇ ਹਾਰ ਦੇ ਨਾਲ ਸੰਗਤ ਵੱਲੋਂ ਸਨਮਾਨਿਤ ਕੀਤਾ ਗਿਆ।
ਚਾਹੁੰਦੇ ਹੋ, ਅੱਜ ਮਾਣ ਸਤਿਕਾਰ ਮਿਲ ਰਿਹਾ ਹੈ, ਕਿੰਨੇ ਚਿਰ ਸੇਵਾ ਕੀਤੀ ਆ ਤੇ ਅੱਜ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵੀਰ ਜੀ, ਕੋਟਾਨ ਕੋਟ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੁਣਾਂ ਦਾ, ਜਿਨ੍ਹਾਂ ਨੇ ਬਹੁਤ ਵੱਡਾ ਸਤਿਕਾਰ ਦਾਸ ਦੀ ਝੋਲੀ ਵਿੱਚ ਪਾਇਆ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅੱਜ ਤੱਕ ਸਤਿਗੁਰਾਂ ਨੇ ਸੇਵਾ ਲਈ ਹੈ ਅਤੇ ਮਨ ਵਿੱਚ ਬਹੁਤ ਵੱਡੀਆਂ ਖੁਸ਼ੀਆਂ ਹਨ। ਅਤੇ ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਾਂਗਾ ਕਿ ਮਨ ਕਰਕੇ ਗੁਰੂ ਘਰ ਦੀ ਸੇਵਾ ਕਰੋ ਅਤੇ ਇਹ ਸਤਿਕਾਰ ਮਿਲਦਾ ਹੈ। ਸੰਗਤ ਜਿਹੜੀ ਹੈ, ਇਹ ਰੱਬ ਦਾ ਰੂਪ ਹੁੰਦੀ ਹੈ। ਸਾਧ ਸੰਗਤ ਅਤੇ ਸੰਗਤ ਵਿੱਚੋਂ ਬਹੁਤ ਕੁਝ ਪ੍ਰਾਪਤ ਹੁੰਦਾ ਹੈ। ਮਨ ਬਹੁਤ ਖੁਸ਼ ਹੈ, ਬਹੁਤ ਵਡਿਆਈਆਂ ਇਸ ਘਰ ਤੋਂ ਮਿਲੀਆਂ ਹਨ ਅਤੇ ਸੰਗਤਾਂ ਦਾ ਸਾਰੀਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਹੈ, ਜਿਨ੍ਹਾਂ ਨੇ ਦਾਸ ਨੂੰ ਇਤਨਾ ਮਾਣ ਬਖਸ਼ਿਸ਼ ਕੀਤਾ ਹੈ। ਸੋ ਮੈਂ ਫਿਰ ਬੇਨਤੀ ਕਰਨਾ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਵੀ ਸਤਿਗੁਰ ਕਿਰਪਾ ਕਰਨ, ਆਪਣੇ ਚਰਨਾਂ ਨਾਲ ਜੋੜ ਕੇ ਰੱਖਣ। ਇਸੇ ਤਰ੍ਹਾਂ ਸੇਵਾ ਭਾਵਨਾ ਦੇ ਨਾਲ ਸਾਧ ਸੰਗਤ ਗੁਰੂ ਘਰ ਦੀ ਸੇਵਾ ਕਰਦੇ ਰਹੀਏ, ਤਾਂ ਕਿ ਸਾਧ ਸੰਗਤ ਗੁਰੂ ਘਰ ਦੇ ਨਾਲ ਜੁੜੀ ਰਹੀਏ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਆਓ ਪ੍ਰਧਾਨ ਜੀ ਅੱਗੇ।
ਮੈਂ ਸੁਖਜੀਤ ਸਿੰਘ, ਅ, ਮੁੱਖ ਸੇਵਾਦਾਰ, ਗੁਰਦੁਆਰਾ ਗੁਰੂ ਗੋਬਿੰਦ ਦਰਬਾਰ ਸਾਹਿਬ ਰਾਜਪੁਰਾ। ਅੱਜ ਸਾਡੇ ਪਰਮ ਸਤਿਕਾਰਯੋਗ ਸਿੰਘ ਸਾਹਿਬ ਭਾਈ ਰਾਮ ਸਿੰਘ ਜੀ ਤਕਰੀਬਨ ਤੇਰਾਂ ਸਾਲ, ਸਵਾ ਤੇਰਾਂ ਸਾਲ ਦੀ ਸੇਵਾ ਕਰਕੇ ਸਾਡੇ ਗੁਰਦੁਆਰਾ ਸਾਹਿਬ ਤੋਂ ਵਿਦਾ ਲੈ ਰਹੇ ਨੇ। ਉਹਨਾਂ ਨੇ ਵਿਦੇਸ਼ ਆਪਣੇ ਬੱਚਿਆਂ ਕੋਲ ਜਾਣਾ ਹੈ। ਜੇ ਨਾ ਨਾ ਜਾਣਾ ਹੁੰਦਾ, ਸ਼ਾਇਦ ਅਸੀਂ ਨਾ ਜਾਣ ਦਿੰਦੇ, ਪਰ ਇਹ ਵੀ ਸਭ ਜ਼ਰੂਰੀ ਹੈ। ਮਨ ਅੱਜ ਉਹਨਾਂ ਦੀ ਤਰੱਕੀ 'ਤੇ ਜੇ ਖੁਸ਼ ਹੈ ਅਤੇ ਉਹਨਾਂ ਦੇ ਜਾਣ ਦੇ ਉੱਤੇ ਸਾਡੇ ਮਨ 'ਚ ਥੋੜ੍ਹਾ ਜਿਹਾ ਦੁੱਖ ਵੀ ਹੈ ਕਿ ਸਾਨੂੰ ਇੰਨੇ ਵਧੀਆ ਗ੍ਰੰਥੀ ਸਾਹਿਬ ਛੱਡ ਕੇ ਜਾ ਰਹੇ ਨੇ। ਤੇਰਾਂ ਸਾਲ ਦੇ ਵਿੱਚ ਉਹਨਾਂ ਨੇ ਜੋ ਕੁਛ ਗੁਰਦੁਆਰਾ ਸਾਹਿਬ ਲਈ ਕੀਤਾ, ਆਪਣਾ ਆਪਣਾ ਸਥਾਨ ਸਮਝ ਕੇ ਕੀਤਾ। ਕਦੇ ਗ੍ਰੰਥੀ ਸਿੰਘ ਬਣ ਕੇ ਨਹੀਂ, ਉਹਨਾਂ ਨੇ ਆਪਣਾ ਘਰ ਸਮਝ ਕੇ, ਆਪਣਾ ਗੁਰੂ ਘਰ ਸਮਝ ਕੇ ਸੇਵਾ ਕੀਤੀ ਹੈ ਅਤੇ ਸੰਗਤ ਨੂੰ ਗੁਰਦੁਆਰਾ ਸਾਹਿਬ ਨਾਲ ਜੋੜਿਆ। ਉਸੇ ਕਰਕੇ ਅੱਜ ਸੰਗਤ ਨੇ ਜੋ ਕੁਛ ਉਹਨਾਂ ਨੇ ਬੀਜਿਆ, ਉਹੀ ਕੁਛ ਉਹਨਾਂ ਨੂੰ ਪ੍ਰਾਪਤ ਹੋਇਆ। ਬਹੁਤ ਮਾਨ ਸਨਮਾਨ ਸਾਰੀ ਸੰਗਤ ਨੇ ਦਿੱਤਾ ਹੈ। ਕਮੇਟੀ ਵੱਲੋਂ ਵੀ ਅਸੀਂ ਜੋ ਸਾਡੇ ਤੋਂ ਵੱਧ ਤੋਂ ਵੱਧ ਹੋ ਸਕਿਆ, ਉਹ ਮਾਣ ਅਸੀਂ ਆਪਣੇ ਵੱਲੋਂ ਉਹਨਾਂ ਦਾ ਕੀਤਾ ਹੈ।
ਤੋ ਜਿਸ ਤਰ੍ਹਾਂ ਦੇਖਿਆ ਗਿਆ ਸਰੋਪਾਉ ਤੇ ਨੋਟਾਂ ਦੇ ਹਾਰ, ਇਸ ਤੋਂ ਇਲਾਵਾ ਹੋਰ ਕੀ ਕੁਝ ਜਿਹੜਾ ਹੈ ਕਿ ਇਹਨਾਂ ਨੂੰ ਸੇਵਾ ਕੀਤੀ ਗਈ?
ਅਸੀਂ ਗੁਰਦੁਆਰਾ ਸਾਹਿਬ ਵੱਲੋਂ ਇੱਕ ਤੁੱਛ ਜਿਹੀ ਭੇਂਟ, ਇੱਕ ਅੰਗੂਠੀ ਅਤੇ ਮਾਣ ਪੱਤਰ ਅਤੇ ਇੱਕ ਵਿਸ਼ੇਸ਼ ਸਨਮਾਨ ਦੇ ਤੌਰ 'ਤੇ ਸਨਮਾਨ ਚਿੰਨ੍ਹ ਗੁਰਦੁਆਰਾ ਸਾਹਿਬ ਕਮ ਕਮੇਟੀ ਵੱਲੋਂ ਦਿੱਤਾ ਹੈ ਅਤੇ ਬਾਕੀ ਸਾਰੀ ਸੰਗਤ ਨੇ ਵੀ ਜੋ ਵੱਧ ਚੜ੍ਹ ਕੇ ਜੋ ਜਿਹਦਾ ਜਿਹਦੀ ਜਿੰਨੀ ਸਮਰੱਥਾ ਸੀ, ਉਹਨਾਂ ਸਭ ਨੇ ਕੀਤਾ।
ਕਿਉਂਕਿ ਲੱਗਦਾ ਕਿ ਲੰਬੇ ਸਮੇਂ ਤੋਂ ਜੇ ਪ੍ਰਚਾਰਕ ਇਸ ਤਰ੍ਹਾਂ ਸੇਵਾ ਕਰਦੇ ਨੇ ਤਾਂ ਗੁਰਦੁਆਰਾ ਕਮੇਟੀ ਨੂੰ ਇਸ ਤਰ੍ਹਾਂ ਸਨਮਾਨ ਦੇਣਾ ਚਾਹੀਦਾ ਤਾਂ ਜੋ ਹੋਰ ਪ੍ਰਚਾਰ ਪ੍ਰਚਾਰਕ ਇਸ ਤਰ੍ਹਾਂ ਸੇਵਾ ਵਿੱਚ ਆਉਣ।
ਦੇਖੋ ਜੀ, ਗੱਲ ਇਹ ਹੈ ਕਿ ਜਦੋਂ ਕੋਈ ਵੀ ਗ੍ਰੰਥੀ ਸਿੰਘ ਗ੍ਰੰਥੀ ਸਿੰਘ ਨਾ ਹੋ ਕੇ ਇੱਕ ਪਰਿਵਾਰਕ ਮੈਂਬਰ ਹੋ ਕੇ ਜਦੋਂ ਸੇਵਾ ਕਰਦਾ ਤਾਂ ਉਹਨੂੰ ਸ਼ਾਇਦ ਹੋ ਸਕਦਾ ਅਸੀਂ ਘੱਟ ਸਨਮਾਨ ਕਰ ਸਕੇ ਹੋਈਏ, ਸਾਡੀ ਸਮਰੱਥਾ ਉਨੀ ਨਾ ਹੋਵੇ। ਇਸ ਤੋਂ ਵੱਧ ਵੀ ਸਨਮਾਨ ਕੀਤਾ ਜਾਏ ਤਾਂ ਕੋਈ ਉਹ ਨਹੀਂ, ਕਿਉਂਕਿ ਉਹ ਉਹਨਾਂ ਨੇ ਬਿਲਕੁਲ ਸਾਡੇ ਪਰਿਵਾਰਕ ਮੈਂਬਰ ਦੀ ਤਰ੍ਹਾਂ ਸਾਡੇ ਨਾਲ ਰਹੇ ਨੇ, ਹਮੇਸ਼ਾ ਸਾਰੀ ਸੰਗਤ ਨੂੰ ਜੋੜਦੇ ਰਹੇ ਨੇ। ਸਭ ਤੋਂ ਵੱਡਾ ਉਦਾਹਰਨ ਤਾਂ ਮੈਂ ਹੀ ਹਾਂ। ਮੈਂ ਬੜੇ ਸਾਲ ਕਿ ਕੋਈ ਹੋਰ ਕਮੀ ਨਾ ਹੋ ਕੇ ਸਿਰਫ ਇੱਕ ਕੇਸ ਨਹੀਂ ਸੀ, ਪਤਿਤ ਸੀ, ਅਤੇ ਭਾਈ ਸਾਹਿਬ ਨੇ ਪ੍ਰੇਰਿਤ ਕੀਤਾ ਅਤੇ ਮੈਂ ਗੁਰੂ ਘਰ ਨਾਲ ਜੁੜਿਆ, ਗੁਰਸਿੱਖੀ ਨਾਲ ਜੁੜਿਆ, ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਅੱਜ ਦਾਸ ਗੁਰਦੁਆਰਾ ਸਾਹਿਬ ਦੀ ਸੇਵਾ ਕਰ ਰਿਹਾ। ਉਹ ਬਾਬਾ ਜੀ ਦੀ ਪ੍ਰੇਰਨਾ ਸਦਕਾ ਹੀ ਹੈ। ਅਤੇ ਇੱਦਾਂ ਦੇ ਜਦੋਂ ਹੋਣ ਗ੍ਰੰਥੀ ਸਿੰਘ ਤਾਂ ਸਨਮਾਨ ਕਰਨਾ ਬਣਦਾ ਹੀ ਬਣਦਾ ਹੈ। ਅਤੇ ਮੈਂ ਹੋਰ ਗ੍ਰੰਥੀ ਸਿੰਘਾਂ ਨੂੰ ਵੀ ਇਹੀ ਸੁ ਸੁਨੇਹਾ ਦਿਆਂਗਾ ਕਿ ਇੱਦਾਂ ਇਹਨਾਂ ਵਾਂਗੂ ਹੀ ਵੱਧ ਤੋਂ ਵੱਧ ਸੇਵਾ ਕਰੋ ਤਾਂ ਜੋ ਤੁਹਾਨੂੰ ਵੀ ਇੱਦਾਂ ਹੀ ਸੰਗਤ ਵੱਲੋਂ ਸਨਮਾਨ ਮਿਲਦਾ ਰਹੇ।
प्रॉपर्टी बेचने और खरीदने के लिए संपर्क करें फेयर डील प्रॉपर्टीज।